ਮੇਰਾ ਐਂ ਜੀ ਕਰਦਾ ਵੀ ਉਹ ਵਿਚਾਲੇ ਬਹਿ ਕੇ ਫੋਟੋ ਖਿਚਾਈ ਜਾਵੇ ਉਹਦੇ।
ਉੱਥੇ ਨਾ ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ ਜੇ ਆ ਨੈਚੁਰਲ ਆ ਜਾਂ ਆਹ ਬਣਾਇਆ ਆ, ਕਿਉਂਕਿ ਆ ਜਿੱਦਾਂ ਨਾ ਆਹ ਫੀਚਰ ਜਿਹਾ ਲੱਗਦਾ ਆ, ਜੀ ਕਰਦਾ ਇੱਥੇ ਜਾ ਕੇ ਬਹਿ ਜਾਈਏ,
ਇਹ ਬਣਾਇਆ। ਹਾਂ, ਬਹਿ ਜੀ। ਹਾਂ,
ਇੱਥੇ ਜਾ ਕੇ ਫੋਟੋ ਖਿੱਚੀਏ ਜਾਂ ਵੈਸੇ ਆਨੰਦ ਲਈਏ। ਇੱਥੇ ਯੋਗਾ ਹੋ ਸਕਦਾ, ਮੈਡੀਟੇਸ਼ਨ ਹੋ ਸਕਦੀ ਆ।
ਸਹੀ ਗੱਲ ਆ।
ਅੱਜ ਇੱਕ ਹੋਰ ਨਵਾਂ ਵਲੌਗ ਲਿਆਉਣ ਲੱਗੇ। ਬਾਹਰਲੇ ਮੁਲਕਾਂ ਤੇ ਤਾਂ ਬਥੇਰੇ ਲੈ ਆਂਦੇ ਵਲੌਗਸ, ਤਾਂ ਬਹੁਤ ਅੱਜ ਕੱਲ ਫਿਲਮਿੰਗ ਕੀਤੀ ਆ।
ਹਾਂਜੀ,
ਤਾਂ ਅਸੀਂ ਪਹੁੰਚੇ ਲੇਕ ਤੇ, ਵਰਜੀਨੀਆ ਵਾਟਰ ਤੇ ਆ।
ਬਹੁਤ ਵਧੀਆ।
ਬੱਚੇ ਵੀ ਨਾਲ ਹੀ ਆ। ਆਹ ਦੇਖੋ ਬੱਚਿਆਂ ਨੂੰ, ਇਹ ਦੇਖੋ ਸੱਟਾਂ ਲਵਾਉਂਦੇ ਆ।
ਹਾਂਜੀ, ਬੱਚੇ ਮਸਤੀ ਮਾਰਦੇ ਆ, ਡਿੱਗਦੇ ਫਿਰਦੇ ਆ। ਇੱਕ ਨੇ ਤਾਂ ਲਵਾ ਲਈ ਸੱਟ।
ਆਹ ਦੇਖ, ਇੱਕ ਨੇ ਸੱਟ ਲਵਾ ਲਈ ਆ। ਆਏ ਹੈਗੇ ਗੇੜੇ ਕੱਢਦੇ ਇੱਥੇ ਸਾਡੀ ਇੰਗਲੈਂਡ ਦੀ ਕੰਟਰੀ ਸਾਈਡ ਤੇ। ਤਾਂ ਹਰਿਆ ਹਰੇ ਹਰਿਆਲੀ ਹਰਿਆਲੀ ਦੇਖੋ, ਆਏ ਹਾਏ ਹਾਏ ਹਾਏ।
ਥੋੜਾ ਥੋੜਾ ਮੀਂਹ ਵੀ ਪੈਂਦਾ ਇੱਥੇ। ਇੰਗਲੈਂਡ ਦੀ ਕੰਟਰੀ ਸਾਈਡ ਤੇ ਬਾਹਰ ਆਉਣ ਦਾ ਦੇਖ ਲਓ, ਮੀਂਹ ਵੀ ਪੈਂਦਾ ਹੈ।
ਇਹਦੇ ਪੱਥਰ ਸੱਟ ਦੇ ਅੰਦਰ, ਇਹਨੇ ਇਹਨਾਂ ਨੇ ਫਸ ਜਾਣਾ, ਇਹਨਾਂ ਨੇ ਕਿਸ ਨੇ ਗੁੱਸੇ ਹੋ ਜਾਣਾ। ਦੇਖੋ, ਆਹ ਦੇਖੋ, ਇਹ ਆ ਖੂਬਸੂਰਤੀ ਇੰਗਲੈਂਡ ਦੀ। ਕੀ ਵਧੀਆ ਚੀਜ਼ ਬਣਾਈ ਉਹ ਦਰਖਤ ਦੀ, ਇਹਨਾਂ ਨੇ ਸੀਟਿੰਗ ਬਣਾਈ ਉਹ ਆ।
ਸੀਟਿੰਗ ਬਣਾਈ ਹੈ। ਹਾਂ,
ਅੱਜ ਤਾਂ ਦਰਖਤ ਨਾ ਟੁੱਟ ਗਿਆ ਹੁੰਦਾ ਆ, ਟੁੱਟਾ ਹੀ ਲੱਗਦਾ, ਟੁੱਟ ਕੇ ਇਹਨੇ ਇੱਥੇ ਕੱਟ ਕੇ ਸੀਟਿੰਗ ਬਣਾਈ ਉਹ ਆ ਤੇ ਬਹਿ ਸਕਦੇ ਆ।
ਸਹੀ ਗੱਲ ਹੈ,
ਵਾਹ ਜੀ ਵਾਹ, ਕਿੰਨੀ ਵਧੀਆ ਚੀਜ਼ ਆ। ਆ ਦੇਖੋ, ਇੱਥੇ ਦੁਕਾਨਾਂ ਵੀ ਹੈਗੀਆਂ ਆ, ਕੈਫੇ ਹੈਗੀ ਇੱਥੇ।
ਸਹੀ ਗੱਲ ਹੈ। ਜੇ ਘਰੋਂ ਘਰੋਂ ਪਿਕਨਿਕ ਨਹੀਂ ਲਿਆਂਦੀ, ਇੱਥੇ ਲਿਆ ਕੇ ਇੱਥੇ ਆ ਕੇ ਸੈਂਡਵਿਚ ਲੈ ਸਕਦੇ ਆ।
ਨਹੀਂ ਖਾਣਾ ਲਿਆਂਦਾ ਤੁਸੀਂ ਆ ਕੇ ਇੱਥੇ ਮੈਨਿਊ ਹੈਗਾ ਆ, ਤਾਂ ਮੈਨਿਊ ਵੀ ਕਾਫੀ ਆ ਮੈਨੂੰ ਲੱਗਦਾ ਕੈਫੇ ਦਾ।
ਕੀ ਹੈ ਮੈਨੂ ਦੇਖਦੇ ਆ ਕੀ ਹੈ।
ਗ੍ਰੀਕ ਖਾਣਾ ਵੀ ਹੈਗਾ, ਇਟਾਲੀਅਨ ਖਾਣਾ ਵੀ ਹੈਗਾ, ਬ੍ਰੈਕਫਾਸਟ ਵੀ ਹੈਗਾ, ਬਰਗਰ ਵੀ ਹੈਗੇ, ਪਾਸਤਾ ਵੀ ਹੈਗਾ।
ਬ੍ਰੈਕਫਾਸਟ ਵੀ ਹੈ। ਵਾਹ ਜੀ ਵਾਹ,
ਵਾਹ, ਕੀ ਬਾਤਾਂ।
ਫੱਟੇ ਚੱਕੀ ਜਾਂਦੇ।
ਫੈਸਿਲਿਟੀ ਬਹੁਤ ਸੋਹਣੀ ਬਣੀ ਇੱਥੇ, ਹੈਨਾ, ਬਹੁਤ ਸੋਹਣੀ ਫੈਸਿਲਿਟੀ ਆ।
ਸਹੀ ਗੱਲ ਹੈ, ਬਹੁਤ ਸੋਹਣਾ ਹੈ। ਹਾਂ,
ਤੇ ਇੱਥੇ ਦੁਕਾਨ ਵੀ ਹੈਗੀ ਆ ਜਿੱਥੋਂ ਤੁਸੀਂ ਖਰੀਦ ਸਕਦੇ। ਇੱਥੇ ਕੈਫੇ ਆ, ਕਾਫੀ ਲੈ ਸਕਦੇ, ਕੇਕ ਲੈ ਸਕਦੇ, ਡਰਿੰਕਸ ਲੈ ਸਕਦੇ।
ਕੇਕ ਮਿਲਦੇ ਆ। ਹਾਂ,
ਗਾ ਚੰਗੀ ਸੜਕ ਇਹਨਾਂ ਨੇ ਬਣਾਈ ਉਹ ਇੱਥੇ, ਤੁਰਦੇ ਤੁਰਦੇ ਜਾਏ ਲੇਕ ਦੇ ਨਾਲ ਹੀ ਨਾਲ।
ਲੋਕੀ ਜਾਂਦੇ ਤੁਰੇ। ਹੂੰ, ਲੋਕੀ ਪਿਕਨਿਕ ਕਰਨ ਆਉਂਦੇ ਹੋਣੇ ਇੱਥੇ।
ਇਹ ਤਾਂ ਇੰਜੋਏ ਕਰਦੇ ਆ, ਸੜਕ ਤੇ ਤੁਰੇ ਜਾ ਰਹੇ।
ਇਹ ਤਾਂ ਪੂਰਾ ਇੰਜੋਏ ਕਰਦੇ ਆ। ਹਾਂ, ਸੜਕ ਤੇ ਤੁਰੇ ਜਾਂਦੇ, ਬਾਲ ਖੇਡਦੇ ਆ।
ਵੈਸੇ ਅੱਜ ਚੰਗੀ ਗੱਲ ਹੈ, ਇੰਨੇ ਜ਼ਿਆਦੇ ਲੋਕ ਨਹੀਂ ਹੈਗੇ ਆ, ਕਿਉਂਕਿ ਮੌਸਮ ਇੰਨਾ ਖਾਸ ਵਧੀਆ ਤਾਂ ਹੈ ਨਹੀਂਗਾ,
ਹਾਂ ਹਾਂਜੀ,
ਪਰ ਸਾਡੇ ਲਈ ਠੀਕ ਆ ਕਿਉਂਕਿ ਅਸੀਂ ਆਪਣਾ ਦੇਖ ਸਕਦੇ ਆ।
ਸਹੀ ਆ। ਇੰਗਲੈਂਡ 'ਚ ਇੱਦਾਂ ਦਾ ਹੀ ਮਿਲਣਾ ਮੌਸਮ।
ਤੇ ਦੇਖੋ ਲੇਕ ਦੇਖੋ ਇੱਥੇ,
ਕਿਸੇ ਦਾ ਘਰ ਵੀ ਦਿੰਦਾ ਉੱਥੇ।
ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਲੇਕ ਹੈਗਾ ਇੱਥੇ।
ਹਾਂ,
ਤਾਂ ਮੌਸਮ ਹੀ ਨਾ ਹਜੇ ਚੰਗਾ ਗਰਮ ਹੋਇਆ ਤਾਂ ਹੈ ਨਹੀਂਗਾ। ਫੁੱਲ ਨਹੀਂ ਆ, ਮੈਨੂੰ ਯਾਦ ਆਉਂਦੀ ਸਾਡੇ ਜੰਗਲ ਦੀ ਵਲੌਗ 'ਚ, ਜੋ ਉੱਤਰਾਖੰਡ ਹੈ, ਜੰਗਲ 'ਚ ਸੀਗੇ, ਇਦਾਂ ਦੇ ਹੀ ਫੁੱਲ ਸੀਗੇ ਉੱਥੇ ਇਸ ਰੰਗ ਦੇ, ਪਰ ਉਹਦੀ ਮਹਿਕ ਬਹੁਤ ਵਧੀਆ ਸੀਗੀ।
ਉੱਥੇ ਵੀ ਸੀਗੇ ਇਸ ਤਰ੍ਹਾਂ ਦੇ, ਦੇਖ ਲਓ, ਉਹੀ ਨੇ ਇਹ।
ਤਾਂ ਫੁੱਲ ਤਾਂ ਉਹ ਨਹੀਂ ਆ, ਰੰਗ ਹੀ ਉਹ ਆ।
ਉਹ ਯਾ- ਜੰਗਲ ਦੀ ਯਾਦ ਆਉਂਦੀ ਆ ਜਦੋਂ ਅਸੀਂ ਖੁਸ਼ਬੂ ਉਹ ਨਹੀਂ ਹੈਗੀ ਆ, ਉਹ ਤਾਂ ਖੁਸ਼ਬੂ ਜ਼ਿਆਦਾ ਹੀ ਸੀਗੀ, ਪਰ ਆ ਜੰਗਲ ਤਾਂ ਹੈ ਨਹੀਂਗਾ, ਪਰ ਉਹ ਜੰਗਲ ਸੀਗਾ।
ਖੁਸ਼ਬੂ ਨਹੀਂ ਆਉਂਦੀ ਉਹ ਹੈ।
ਇਲਾਕਾ ਹੈਗਾ ਖੂਬਸੂਰਤ ਆ, ਸੜਕ ਵੀ ਆ, ਵਧੀਆ ਜੀ ਬਣੀ ਹੋ ਹੈਗੀ ਆ ਤੁਰਨ ਲਈ,
ਹਾਂ, ਪੇੜ ਕਿੰਨੇ ਆ, ਨਾਲ ਹੀ ਸੜਕ ਜਾਂਦੀ, ਮੇਨ ਰੋਡ ਨਾਲ ਹੀ ਜਾਂਦਾ ਉੱਤੇ।
ਪੇੜ ਬਹੁਤ ਜ਼ਿਆਦਾ ਹੀ ਆ। ਆਹ ਲੇਕ ਤੋਂ ਥੋੜਾ ਬਾਹਰ ਆ ਗਏ ਹੁਣ,
ਪਰ ਇਹ ਘੁੰਮ ਕੇ ਉਧਰ ਨੂੰ ਜਾਊ, ਲੇਕ ਵੱਲ ਨੂੰ ਹੀ ਆ।
ਜਾਣਾ ਤਾਂ ਲੇਕ ਵੱਲ ਹੀ ਆ, ਤਾਂ ਜਾਣਾ ਜੇ ਲੇਕ ਤੇ। ਪਹਿਲਾਂ ਹੋਰ ਇੱਕ ਦੋ ਚੀਜ਼ਾਂ ਇੱਥੇ ਹੈਗੀਆਂ, ਉਹ ਦੇਖਦੇ ਆ, ਦੇਖਦੇ ਇੱਥੇ ਹੋਰ ਕੀ ਹੈਗਾ ਆ।
ਇਹ ਜਾਣਾ, ਉਹ ਦੇਖ ਲੈਂਦੇ ਪਹਿਲਾਂ।
ਆ ਦੇ ਕੁੱਤੇ ਆ ਰਹੇ, ਕੁੱਤੇ ਆ ਰਹੇ ਤੇ ਜਾ ਰਹੇ, ਤੇ ਕੁੱਤੇ ਬਹੁਤ ਆ,
ਆਹ ਇੱਥੇ ਕਨਾਲ ਵਗਦੀ ਕੋਈ
ਕੁੱਤਿਆਂ ਦੀ ਮੌਜ। ਇੱਥੇ ਕੋਈ ਆਵਾਜ਼ ਆਉਂਦੀ ਪਾਣੀ ਦੀ, ਆਹ ਦੇਖੋ ਇੱਥੇ ਥੱਲੇ ਪਾਣੀ ਆ, ਆਹ ਦੇਖੋ, ਵਾਹ ਜੀ ਵਾਹ, ਉੱਥੋਂ ਉੱਤੋਂ ਪਾਣੀ ਆਉਂਦਾ।
ਪਾਣੀ ਦੀ ਲੱਗਦਾ, ਪਰ ਉਧਰੋਂ ਕਿਤੇ ਉੱਤੋਂ ਆਉਂਦਾ ਲੱਗਦਾ ਪਾਣੀ ਕਿਤੇ।
ਆਹ ਦੇ, ਆਹ ਦੇਖੋ, ਆਹ ਦੇਖੋ ਪਾਣੀ ਆਇਆ, ਵਾਹ ਜੀ ਵਾਹ, ਦੇਖੋ ਕਿੰਨਾ ਵਧੀਆ ਵਾਟਰਫਾਲ ਆ।
ਆਹ ਦੇ ਆ ਦੇ ਆ ਜੀ ਵਾਹ, ਕਿੰਨਾ ਸੋਹਣਾ ਹੈ। ਹਾਂ, ਬਹੁਤ ਵਧੀਆ ਹੈ।
ਆਵਾਜ਼ ਕਿੰਨੀ ਸੋਹਣੀ ਲੱਗਦੀ
ਹੂੰ, ਇਹ ਦੂਰੋਂ ਪਤਾ ਲੱਗਦਾ ਸੀ ਵੀ ਕਿਤੇ ਪਾਣੀ ਉੱਤੋਂ ਆਉਂਦਾ ਕਿਤੇ। ਮੇਰਾ ਐਂ ਜੀ ਕਰਦਾ ਵੀ ਉਹ ਵਿਚਾਲੇ ਬਹਿ ਕੇ ਫੋਟੋ ਖਿਚਾਈ ਜਾਵੇ ਉਹਦੇ।
ਉੱਥੇ ਨਾ। ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ ਜੇ ਆ ਨੈਚੁਰਲ ਆ ਜਾਂ ਆਹ ਬਣਾਇਆ ਆ, ਕਿਉਂਕਿ ਆ ਜਿੱਦਾਂ ਨਾ ਆਹ ਫੀਚਰ ਜਿਹਾ ਲੱਗਦਾ ਆ, ਜੀ ਕਰਦਾ ਇੱਥੇ ਜਾ ਕੇ ਬਹਿ ਜਾਈਏ,
ਇਹ ਬਣਾਇਆ। ਹਾਂ, ਬਹਿ ਜੀ। ਹਾਂ,
ਇੱਥੇ ਜਾ ਕੇ ਫੋਟੋ ਖਿੱਚੀਏ ਜਾਂ ਵੈਸੇ ਆਨੰਦ ਲਈਏ। ਇੱਥੇ ਯੋਗਾ ਹੋ ਸਕਦਾ, ਮੈਡੀਟੇਸ਼ਨ ਹੋ ਸਕਦੀ ਆ। ਉੱਤੋਂ ਆ ਕੇ ਦੇਖੋ, ਹੌਲੀ ਹੌਲੀ ਥੱਲਿਓਂ ਆ ਕੇ ਦੇਖੋ, ਇਦਾਂ ਦੇ ਪੱਥਰ ਇੱਥੇ ਕਿੱਦਾਂ ਵਧੀਆ ਲੱਗਦੇ ਆ,
ਇੱਥੇ ਆਉਂਦਾ। ਹਾਂ, ਸਹੀ ਗੱਲ ਹੈ।
ਹੈਨਾ, ਕਿੰਨਾ ਸੋਹਣਾ।
ਪਰ ਉਹ ਪਾਣੀ ਉੱਤੋਂ ਜ਼ਿਆਦਾ ਤੇਜ਼ ਆਉਂਦਾ, ਫਿਰ ਇੱਥੇ ਆ ਕੇ ਹੌਲੀ ਹੌਲੀ ਹੋ ਜਾਂਦਾ।
ਫਿਰ ਇੱਥੇ ਆ ਕੇ ਹੌਲੀ ਹੌਲੀ ਆ ਕੇ, ਯਾਦ ਹੈ ਜਦੋਂ ਅਸੀਂ ਇਟਲੀ ਸੀਗੇ, ਇਟਲੀ ਅਸੀਂ ਉਹ ਹੌਟ ਵਾਟਰ ਦਾ ਸਪਰਿੰਗ ਸੀਗਾ, ਗਰਮ ਪਾਣੀ ਦਾ, ਉਹ ਵੀ ਆਹੀ ਕੰਮ ਸੀ।
ਹਾਂ ਹਾਂ, ਹੌਟ ਵਾਟਰ ਸਪਰਿੰਗ ਸੀਗਾ ਉਦਾਂ ਦਾ। ਹਾਂ, ਉਹ ਐ ਸੀਗਾ ਇੱਥੇ ਪੌੜੀਆਂ ਤੇ ਬਹਿ ਕੇ ਨਹਾ ਲਓ, ਬਸ ਉਹੀ ਚੀਜ਼ ਹੈ।
ਉੱਤੋਂ ਥੱਲੇ ਆ ਕੇ ਦੇਖੋ, ਆ ਦੇਖੋ ਇੱਥੋਂ ਦੇਖੀਏ, ਇੱਥੋਂ ਥੱਲੇ ਵੀ ਜਾ ਸਕਦੇ, ਰਿਸਕ ਲੈਂਦੇ, ਹੋਰ ਰਿਸਕ ਲੈਂਦੇ ਆ, ਰਿਸਕ ਲੈਣ ਦੀ ਸਾਡੀ ਆਦਤ ਹੈ। ਇੱਥੇ ਮੱਛਰ ਵੀ ਹੈਗਾ, ਦੇਖੋ, ਵਾਹ ਜੀ ਵਾਹ, ਹੋਰ ਵਿਊ ਆ ਗਏ, ਲੇਕ ਦੇ ਪਰਲੇ ਪਾਸੇ ਆ ਗਏ ਆ।
ਵਾਹ ਜੀ ਵਾਹ, ਹੋਰ ਵੀ ਆ ਗਏ।
ਬੱਚੇ ਤਾਂ ਛੇਤੀ ਜਾਣਾ ਚਾਹੁੰਦੇ ਥੱਲੇ, ਦੇਖੇ ਉਹਨੇ ਇੱਥੇ ਕੀ ਹੈਗਾ ਆ।
ਬੱਚੇ ਤਾਂ ਬੱਚੇ ਤਾਂ ਜਾਂਦੇ ਆ,
ਲੇਕ ਦੇ ਦੂਸਰੇ ਪਾਸੇ ਆ ਗਏ ਤੁਰ ਤੁਰ ਕੇ, ਕਿਆ ਬਾਤਾਂ, ਵੈਸੇ ਦੇਖਣਾ ਪੈਣਾ।
ਸਹੀ ਗੱਲ ਆ।
ਯਾਦ ਆਉਂਦੀ ਉਹ ਜੰਗਲ ਦੀ ਟ੍ਰਿਪ ਦੀ, ਜਦੋਂ ਅਸੀਂ, ਮੈਂ ਤਾਂ ਜੋ ਰਵੀ ਸੀਗੇ, ਅਸੀਂ ਪੰਗੇ ਲੈਂਦੇ ਸੀਗੇ।
ਹਾਂ, ਜੰਗਲ ਦੀ ਟ੍ਰਿਪ ਦੀ ਯਾਦ ਆਉਂਦੀ। ਅਸੀਂ ਤਾਂ ਵੀਡੀਓ ਦੇਖ ਕੇ ਚੇਤੇ ਕਰਦੇ ਹਾਂ, ਅਸੀਂ ਤਾਂ ਗਏ ਨਹੀਂ ਸੀ ਨਾਲ।
ਵਾਹ ਜੀ ਵਾਹ, ਕਿਆ ਬਾਤਾਂ। ਕੁੱਤੇ ਇੰਜੋਏ ਕਰਦੇ ਆ,
One for you ਪਾਜੀ ਆ throw in the water.
Enjoy ਤਾਂ ਕੁੱਤਾ ਕਰਦਾ ਇਹ।
ਹਾਂ, ਆਂਦਾ ਛਾਲਾਂ।
ਦੇਖੋ ਪਾਣੀ ਦੇ ਵਿੱਚ ਮੌਜ ਮਸਤੀ, ਮੌਜ ਮਸਤੀ ਕੁੱਤਿਆਂ ਦੀ। ਵਾਹ ਵੀ ਵਾਹ, ਉਹਦਾ ਮਾਲਕ ਵੀ ਨਾਲ ਹੀ ਆ।
ਵੀ ਨਿਕਲਿਆ ਹੀ ਹੁਣ ਤਾਂ ਹੁਣ ਤਾਂ ਮੌਸਮ ਵੀ ਵਧੀਆ ਹੋ ਗਿਆ ਹੈ।
ਹੂੰ ਮੌਸਮ ਵਧੀਆ ਹੋ ਗਿਆ, ਹੁਣ ਤਾਂ ਕਿਤੇ ਬਹਿ ਕੇ ਖਾਈਏ ਕੁਛ।
ਮੈਂ ਕਿ ਜੀ ਕਰਦਾ ਖਾਈਏ ਵੀ ਇਹ ਹੁਣ। ਦੇਖੋ ਸਾ- ਅਸੀਂ ਖਾਣਾ ਵੀ ਬਥੇਰਾ ਲਿਆਂਦਾ। ਦੇਖੋ ਆ ਦੇਖੋ, ਇਹ ਖਾਣਾ ਚੈੱਕ ਵੀ ਕਰਦਾ, ਆਹ ਦੇਖੋ ਦੇਖਦਾ ਕੀ ਹੈਗਾ ਆ।
ਆ ਲੈ ਲੱਗ ਗਿਆ ਖੋਲਣ। ਕੀ ਕੀ ਲਿਆਂਦਾ? ਓਹੋ,
ਪਤਾ ਲੱਗ ਗਿਆ, ਲੱਗ ਗਿਆ ਪਤਾ, ਚੰਗਾ ਲੱਗਿਆ। ਆ ਦੇਖੋ ਇਹਨਾਂ ਨੇ ਆਈਸਕ੍ਰੀਮ ਵੈਨ ਲੱਭ ਲਈ।
ਮੈਂ ਲੱਭ ਲਈ, ਚੈ ਚੈ ਪੈ ਪੈ ਸ਼ੁਰੂ ਹੋ ਗਈ ਹੈ।
ਪੈ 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 ਚੈ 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 ਚੈ, ਆਈਸਕ੍ਰੀਮ ਖਾਣੀ, ਆਈਸਕ੍ਰੀਮ ਖਾਣੀ। ਪਹਿਲਾਂ ਕੁਝ ਹੋਰ ਖਾ ਲਓ, ਪਹਿਲਾਂ ਕੁਝ ਹੋਰ ਤਾਂ ਖਾ ਲਓ, ਹੋਰ ਖਾ ਲਓ, ਹੋਰ ਖਾ ਲਓ। ਆਈਸਕ੍ਰੀਮ ਖਾਣੀ ਇਹਨਾਂ ਨੇ ਤਾਂ। ਪਰ ਇੱਥੇ ਜਗ੍ਹਾ ਕੋਈ ਲੱਭਦੇ ਆ ਲੇਕ ਦੇ ਨੇੜੇ ਜਿੱਥੇ ਬੈਠ ਸਕਦੇ ਆ।
ਮੈਨੂੰ ਸਾਡਾ ਬਚਪਨ ਚੇਤਾ ਆ ਗਿਆ, ਜੇ ਆਈਸਕ੍ਰੀਮ ਮੰਗਦੇ ਹੋਣੇ ਕਹਿੰਦਾ ਆਈਸਕ੍ਰੀਮ ਬਾਅਦ ਚ ਖਾਓ, ਪਹਿਲਾਂ ਲਫੇੜੇ ਖਾਓ, ਫਿਰ ਆਈਸਕ੍ਰੀਮ ਮਿਲੋ।
ਲੈ ਹਾਂ ਸਹੀ ਗੱਲ ਆ, ਇਹਨਾਂ ਨੇ ਇਹ ਉਹੀ ਖਾਣਾ ਚਾਹੁੰਦੇ ਆ।
ਹਾਂ,
ਮੈਂ ਤਾਂ ਇਹਨਾਂ ਨੂੰ ਦੇ ਦੇਵਾਂ, ਇਹਨਾਂ ਦੀ ਮਾਂ ਨੇ ਇਹਨਾਂ ਨੂੰ ਰੋਕ ਦੇਣਾ, ਹੈਨਾ?
ਸਹੀ ਗੱਲ ਹੈ।
ਸਹੀ ਗੱਲ ਆ। ਆ ਦੇਖੋ ਤੇ ਇਹ ਵੀ ਪੁਰਾਣੇ ਲੱਗਦਾ ਰੋਮਨ ਦੇ ਸਟੈਪ ਬਣੇ ਹੋ ਆਹ।
ਅੱਛਾ, ਇੰਨੇ ਪੁਰਾਣੇ?
ਪੌੜੀਆਂ ਦੇਖੋ, ਆਹ ਦੇਖੋ ਪੌੜੀਆਂ ਇੱਥੇ ਬਣੀਆਂ।
ਹੂੰ ਹੂੰ ਹੂੰ
ਹੁਣ ਤਾਂ ਕਾਫੀ ਲ- ਟੁੱਟ ਗਿਆ, ਪਰ ਗ- ਪਹਿਲਾਂ ਪਤਾ ਨਹੀਂ ਆਹ ਚੰਗਾ ਇੱਥੇ ਬਿ- ਚੰਗੀ ਬਿਲਡਿੰਗ ਇੱਥੇ ਹੋਣੀ ਸੀ।
ਹਾਂ ਹਾਂ, ਪਰ ਹਜੇ ਵੀ ਹੈਗਾ।
ਤੇ ਦੋ ਹੈਗੀਆਂ ਇੱਥੇ ਲੇਕ ਵੱਲ ਜਾਂਦੀਆਂ।
ਹਾਂ ਹਾਂ,
ਦੇਖੋ ਇਹਨਾਂ ਦਾ ਸਟਰਕਚਰ ਆ ਬਚਦਾ ਹਜੇ।
ਹਜੇ ਵੀ ਬਚਦਾ ਆ।
ਮੈਟ ਵਿਛਾ ਹੁੰਦੇ ਆ,
Oh, oh,
ਜਗ੍ਹਾ ਸਾਫ਼ ਹੋ ਰਹੀ ਆ ਬਹਿਣ ਦੀ। ਆ ਦੇਖੋ ਮੁੰਡੇ ਵੀ ਮਦਦ ਕਰਦੇ ਆ। ਆ ਵਧੀਆ ਆ। ਵੈਸੇ ਘਾਹ ਤਾਂ ਸੁੱਕਾ ਤਾਂ ਹੈਗਾ ਆ, ਪਰ ਠੀਕ ਆ ਫਿਰ ਵੀ।
About to fly away.
ਆਏ ਹਾਏ ਹਾਏ, ਬਾਸਕਟ ਦੇਖੋ, ਇਹ ਬਾਸਕਟ ਦੇ ਦੁਆਲੇ ਹੋਏ ਹੋ ਆ ਕਿਤੋਂ ਖਾਣਾ ਲੈਣਾ। ਆਏ ਹਾਏ ਹਾਏ ਹਾਏ, ਵੈਸੇ ਬਾਸਕਟ ਹੈਗੀ ਠੀਕ ਆ।
Where's the big Doritos?
ਚਮਚੇ, ਫੋਰਕ, ਨਾਈਫ, ਖਾਣਾ।
Yay! Yay! Doritos!
ਦੇਖੋ ਚਾਂਬਲ ਗਏ।
What is this?
Sandwich ਖਾ ਹੋ ਰਹੇ।
ਦੂਜੇ ਨੂੰ ਫੁੱਟਬਾਲ ਖੇਡਣ ਦੀ ਪਈ ਆ।
ਉਹਨੂੰ ਬਸ ਖੇਲਣ ਦੀ ਹੈ। ਉਹ ਮੈਨੂੰ ਲੱਗਦਾ ਖੇਲ ਕੇ ਉਹਨੂੰ ਭੁੱਖ ਲੱਗੂਗੀ ਇਹਨੂੰ।
I
ਇਹ ਤਾਂ ਆਪਣਾ ਖਾ ਰਹੇ ਆ, ਅਸੀਂ ਵੀ ਆਪਣਾ ਕੁਝ ਖਾਂਦੇ ਹੀ ਆ, ਸੈਂਡਵਿਚ ਹੀ ਖਾਂਦੇ। ਵਾਹ ਬਈ ਵਾਹ, ਆਹ ਹੋਈ ਗੱਲ।
Those are my Doritos.
Coke ਲੈਣਾ?
ਹਾਂ, ਕੋਕ ਕੋਕ ਲੈਣਾ, ਪਰ ਇਦਾਂ ਦੇ ਗਲਾਸ ਚ ਪਾਉਣਾ ਉਹਦੇ ਵਾਈਨ ਦੇ ਗਲਾਸ, ਕੱਚ ਦੇ ਗਲਾਸ ਚ ਪਾ ਕੇ ਪੀ।
ਅੱਛਾ, ਵਾਈਨ ਦੇ ਗਲਾਸ ਤੇ ਪਾਉਣਾ। ਆਏ ਹਾਏ, ਕੱਚ ਦਾ ਗਲਾਸ ਤੇ, ਪਲਾਸਟਿਕ ਦੇ ਕੱਪ 'ਚ ਨਹੀਂ ਪੀਣਾ ਇਹਨੇ।
ਨਹੀਂ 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 ਨਹੀਂ,
ਨਹੀਂ, ਆ ਦੇਖੋ ਵਾਈਨ ਪੀ ਹੋ ਰਹੀ ਆ।
Me.
ਹੁਣ ਜ਼ਿਆਦਾ ਸਵਾਦ ਲੱਗਦਾ
<laughs> ਸਵਾਦ ਆ।
ਹੈ।
ਹਾਂਜੀ?
ਹਾਂ ਹਾਂਜੀ, ਉਹਦੇ ਕ੍ਰਸ ਗਵਾਚ ਗਏ।
ਆਏ ਹਾਏ, ਹੁਣ ਤਾਂ ਹਾਂਜੀ ਵੀ ਨਿਕਲਿਆ। ਇਹ ਕਿ ਕ੍ਰਿਸਪੀ ਖਾਈ ਜਾਂਦੇ, ਮੈਂ ਦੇਖਿਆ ਇਹ ਦੋਨੇ।
ਅਮਾਨ ਸਵਾਦ ਹੈ।
Mmm, so good.
ਆਏ ਹਾਏ, ਚੇਅਰਸ ਵੀ ਹੋ ਰਹੀ ਹੈ ਇਹਨਾਂ ਦੀ।
ਐ ਚੇਸ ਵੀ ਹੋ ਰਹੀ ਹੈ। ਐ
ਆਏ ਹਾਏ, ਇਹਨਾਂ ਦੀ ਵੀ ਚੇਅਰਸ ਆ। ਆਏ ਹਾਏ, ਦੇਖੋ ਬੱਲੇ, ਜੈ ਹੋ ਸ਼ਰਾਬੀਆਂ ਦੀ। ਆ ਦੇਖੋ, ਆ ਹੁੰਦਾ ਸੀ ਪੁਰਾਣਾ ਸ਼ਹਿਰ। ਆ ਚੌਦਾਂ ਸੌ ਸਾਲ ਪੁਰਾਣੀਆਂ ਰੂਇਨਸ ਆ ਇਹ, ਚੌਦਾਂ ਸੌ ਸਾਲ ਪੁਰਾਣੇ ਇਹ ਖੜੇ ਆ, ਜੋ ਬਚਦਾ ਆ।
ਚੌਦਾਂ ਸੌ ਸਾਲ ਪੁਰਾਣੇ ਹਜੇ ਤੱਕ ਖੜੇ ਆ। ਹੈਂ, ਕੁਛ ਵੀ ਕੁਛ ਨਾ ਕੁਛ ਤਾਂ ਹਜੇ ਹੈਗਾ ਹੀ ਆ।
ਯਾਰ ਉਹਨਾਂ ਇਟਲੀ ਜਾਂਦੇ ਹੁੰਦੇ ਆ ਤਾਂ ਰੋਮ ਰੋਮ ਕਹਿ ਲਓ ਤਾਂ ਆਲੇ ਦੁਆਲੇ ਸ਼ਹਿਰ ਜਿਹੜੇ ਹੈਗੇ ਆ, ਇਦਾਂ ਦੀ ਬਿਲਡਿੰਗ ਸੀਗੀਆਂ ਉਦੋਂ ਵੀ, ਜੋ ਰੋਮ ਰੋਮ ਦਾ ਰਾਜ ਸੀਗਾ ਇੱਥੇ,
ਹਾਂ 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 ਹਾਂ
ਇਦਾਂ ਦੀ ਬਿਲਡਿੰਗਸ ਇਹਨਾਂ ਦੀਆਂ ਸੀਗੀਆਂ।
ਇਦਾਂ ਦੇ ਬਹੁਤ ਹੁੰਦੇ ਨੇ, ਇਹਨਾਂ ਦੇ ਥੰਮ ਜਿਹੇ ਬਣਾਏ ਹੁੰਦੇ ਆ।
ਬਹੁਤ ਹੁੰਦੇ ਆ। ਦੇਖੋ ਗਾਹਾਂ ਜਾ ਕੇ ਜੇ ਬ੍ਰਿਜ ਆ ਵੀ ਦਿਸਦਾ ਆ,
ਹਾਂ,
ਤਾਂ ਦੇਖੋ ਆਹ ਇਹਨਾਂ ਦੀ ਬਿਲਡਿੰਗਸ
ਵਧੀਆ ਲੱਗਦੇ ਨਾ, ਕਿੰਨੇ ਪੁਰਾਣੇ ਹਜੇ ਤੱਕ ਖੜੇ ਆ। ਮੈਂ ਕਿਹਾ ਹੈਗੇ ਵੀ ਨਾਲੇ ਲੇਕ ਦੇ ਨਾਲ ਹੀ ਆ।
ਪੁਰਾਣੇ ਆ ਆ ਬਚਦੇ। ਗੱਲ ਦੱਸਾਂ ਕੀ ਆ ਜਿਹੜੀ ਇਹਨਾਂ ਨੇ ਕੀਤੀ, ਉਹ ਇਹਨੇ ਗੇਟ ਲਾਇਓ ਇੱਥੇ, ਤਾਂ ਜੇ ਇੱਥੇ ਗੇਟ ਨਾ ਲੱਗੇ ਹੋਣ ਲੋਕੀ ਤਾਂ ਜਾ ਕੇ ਇੱਥੇ ਲਿਖ ਦੇਣ।
ਹਾਂ ਹਾਂ ਹਾਂ
ਜੇ ਇੰਡੀਆ ਹੋਵੇ ਉਹਨੇ ਲਿਖ ਦੇਣਾ ਸੀ ਕੁਛ ਨਾ ਕੁਛ ਇਹਨਾਂ ਦੇ ਉੱਤੇ।
ਹੂੰ
ਜਿੱਦਾਂ ਯਾਦ ਹੈ ਅਸੀਂ ਲਖਨਊ ਗਏ ਸੀਗੇ, ਕੀ ਲਿਖਿਆ ਉੱਤੇ ਸੀਗਾ, ਰਾਹੁਲ ਲਵਸ ਪ੍ਰੀਤੀ।
ਕੀ ਲਿਖਿਆ ਸੀ?
ਤਾਂ ਇਦਾਂ ਦੇ ਪਤਾ ਨਹੀਂ ਕੀ ਯਾਰ ਆ ਪ੍ਰੀਤੀ ਨੂੰ ਕਰਦਾ ਹੋਊਗਾ, ਪਰ ਸਾਰੇ ਕੁਛ ਲਿਖਣਾ ਵੀ ਚਾਹੀਦਾ ਇਦਾਂ ਦੀ ਬਿਲਡਿੰਗਸ ਉੱਤੇ।
ਆਹੋ ਆਹੋ, ਇਦਾਂ ਦੇ ਲਿਖੇ ਸੀਗੇ, ਸਹੀ ਗੱਲ ਹੈ। ਆਹੋ, ਇਤਿਹਾਸਿਕ ਬਿਲਡਿੰਗਾਂ ਇਹ।
ਦੇਖੋ ਲੋਕੀ ਕੀ ਕਰਦੇ ਹੈਗੇ ਆ, ਇਤਿਹਾਸਿਕ ਬਿਲਡਿੰਗਸ ਆ। ਤੁਹਾਨੂੰ ਪ੍ਰੀਤੀ ਦਾ ਪਿਆ ਆ, ਸਹੀ ਗੱਲ ਆ। ਦੇਖੋ ਆਹ ਆਹ ਵੇਖੋ, ਆਹ ਇੱਥੋਂ ਟੁੱਟਾ ਹੋਣਾ ਪੀਸ ਜਿਹੜਾ ਆ ਆ,
ਹਾਂ, ਇਹਨਾਂ ਨੇ ਫੈਂਸ ਬਣਾਈ ਵੀ ਕੋਈ ਅੰਦਰ ਜਾ ਨਹੀਂ ਸਕਦਾ ਹੈ।
ਅੰਦਰ ਜਾ ਨਹੀਂ ਸਕਦਾ ਹੈਗਾ ਆ, ਕਿਉਂਕਿ ਹੁਣ ਰਾਹੁਲ ਨੇ ਜਾ ਕੇ ਪ੍ਰੀਤੀ ਦਾ ਨਾਂ ਲਿਖ ਦੇਣਾ ਹੈ, ਕਿਉਂਕਿ ਨਾ ਪੀਸ ਆ ਪੀਸ ਦੋ ਤਿੰਨ ਪੀਸ ਹੈ ਇੱਥੇ ਥੱਲੇ ਡਿੱਗੇ ਹੋਆ ਦੇ ਗਾਹਾਂ ਦਿਸਦੇ ਆ।
ਸਹੀ ਗੱਲ ਹੈ। ਡਿੱਗੇ। ਹਾਂ ਹਾਂ ਹਾਂ
ਆਹ ਤਾਂ ਜਿੱਦਾਂ ਜਿਹੜਾ ਬਚਦਾ ਆ ਤੇ ਖੜਾ ਆ ਪੀਸ ਆ, ਪਿਲਰ ਜਿਹੜੇ ਦੋ ਹੈਗੇ ਆ, ਜਿੱਦਾਂ ਚਾਰ ਪੰਜ ਤਾਂ ਹੈਗੇ ਇਦਾਂ ਦੇ
ਹਾਂ, ਪਿੱਲਰ ਬਚਦਾ ਜਿਹੜਾ। ਪਰ ਉਦੋਂ ਕੀ ਕਰਦੇ ਹੋਣੇ ਇੱਥੇ, ਕੀ ਬਣਿਆ ਹੋਊ ਇਹ?
ਬਿਲਡਿੰਗਸ।
ਹੂੰ
ਇਹ ਜਦੋਂ ਨਾ ਇਹ ਤਾਂ ਤੁਹਾਨੂੰ ਜੋ ਜੋ ਬਚਦਾ ਦਿਸਦਾ ਆ, ਉਸ ਟਾਈਮ ਤੇ ਤਾਂ ਇੱਥੇ ਬਿਲਡਿੰਗਸ ਖੜੀਆਂ ਸੀਗੀਆਂ।
ਬਿਲਡਿੰਗ ਖੜੀਆਂ ਹੋਣੀਆਂ,
ਆ ਇੱਕ ਪਾਸੇ ਆ ਆ ਜੋ ਪੁਰਾਣੀ ਬਿਲਡਿੰਗਸ ਇਮਾਰਤਾਂ ਆ, ਇੱਕ ਪਾਸੇ ਲੇਕ ਆ,
ਸਹੀ ਗੱਲ ਹੈ।
ਹੈਨਾ?
ਹੂੰ ਕੀ ਪਤਾ ਕਿਸੇ ਦਾ ਘਰ ਹੋਵੇ।
ਹੋ ਸਕਦਾ ਉਸ ਟਾਈਮ 'ਚ
ਹਾਂ, ਉਸ ਟਾਈਮ
ਤੇ ਲੋਕੀ ਇੰਜੋਏ ਕਰਦੇ ਆ, ਮੌਜ ਮਸਤੀ।
ਬੱਚੇ ਆਪਣਾ ਫੁੱਟਬਾਲ, ਨਾਲੇ ਖਾਣੇ ਖਾਣਾ ਪੀਣਾ ਚੱਲਦਾ, ਨਾਲੇ ਫੁੱਟਬਾਲ ਖੇਡ ਹੋ ਰਹੀ ਹੈ।
ਇਹ ਆਪਣੇ ਖਾ ਰਹੇ ਆ, ਕ੍ਰਿਸਪ ਖਾ ਰਹੇ ਆ, ਡਰੀਟੋਸ ਖਾਂਦੇ ਆ।
ਹੂੰ ਆਪਾਂ ਤਾਂ ਭੱਜ ਗਏ।
ਮੀਂਹ ਪੈਣ ਲੱਗ ਪਿਆ ਤਾਂ ਅਸੀਂ ਭੱਜ ਗਏ। ਪਰ ਇੱਕ ਗੱਲ ਆ ਮੈਂ ਦਿਖਾਉਂਦਾ, ਆਹ ਦੇਖੋ, ਇਹ ਹੁੰਦੇ ਜਿਹੜੇ ਲੋਕ ਤਿਆਰ ਆ ਛਤਰੀਆਂ ਲੈ ਕੇ।
ਸਹੀ ਗੱਲ ਹੈ।
ਇਹ ਹੁੰਦੀ ਤਿਆਰੀ, ਪੂਰੀ ਤਿਆਰੀ, ਜਦੋਂ ਪਤਾ ਹੁੰਦਾ ਕਿ ਮੀਂਹ।
ਤਿਆਰੀ,
ਛਤਰੀਆਂ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਛਤਰੀਆਂ ਆਹ ਹੁੰਦੀ ਗੱਲ, ਬੰਦੇ ਚਾਰ ਅੱਠ ਛਤਰੀਆਂ।
ਬੰਦੇ ਚਾਰ।
ਵਾਪਸ ਆ ਗਏ ਵਾਟਰ ਫੀਚਰ ਤੇ, ਵਾਟਰਫਾਲ ਤੇ,
ਹਾਂਜੀ, ਵਾਪਸ ਜਾਣ ਦੀਆਂ ਤਿਆਰੀਆਂ।
ਤਾਂ ਵਾਪਸ ਜਾਣ ਦੀ ਤਿਆਰੀ। ਵਧੀਆ ਦਿਨ ਸੀਗਾ ਵੈਸੇ, ਹਾਂ ਜਗ੍ਹਾ ਵਧੀਆ ਆ, ਫਿਰ ਵੀ ਆਉਂਗੇ ਵਾਪਸ, ਫਿਰ ਵੀ ਇੱਥੇ ਗੇੜਾ ਕੱਢਦੇ ਹੋਰ ਦੇਖਦੇ ਆ।
ਬਹੁਤ ਵਧੀਆ ਲੱਗੇ। ਹਾਂਜੀ
ਪਰ ਵਾਟਰ ਫੀਚਰ ਤੇ ਆ ਕੇ ਇੱਥੋਂ ਹੁਣ ਨਿਕਲਦੇ ਆ, ਤਾਂ ਸਾਨੂੰ ਦਿਓ ਇਜਾਜ਼ਤ।
ਹਾਂਜੀ,
ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।
ਰੱਬ ਰਾਖਾ।